ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਮੇਰੇ ਨਾਲ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰਦੇ ਪਏ ਆ। ਅੱਜ ਫੇਰ ਅਸੀਂ ਤੁਹਾਡੇ ਨਾਲ ਇਸ ਦਰਬਾਰ ਤੋਂ, ਜਿਸ ਦਾ ਨਾਂ ਆ ਸਿੱਧੋ ਮੀਰੀ ਈਸਾਧਾਰੀ ਨਾਗਾਂ ਦਾ ਇਹ ਦਰਬਾਰ ਆ। ਸਾਧੂ ਚੱਕ ਪਿੰਡ ਦੇ ਵਿੱਚ ਇਹ ਦਰਬਾਰ ਆ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਦਰਬਾਰ ਹੈ। ਕਿਉਂਕਿ ਪਹਿਲਾਂ ਵੀ ਇਸ ਜਗ੍ਹਾ ਦੀਆਂ ਅਸੀਂ ਸਟੋਰੀਆਂ, ਜਿਹੜੀਆਂ ਕਹਾਣੀਆਂ, ਇੱਥੋਂ ਦਾ ਇਤਿਹਾਸ ਜਿਹੜਾ ਆ ਬਹੁਤ ਵਾਰੀ ਦੱਸ ਕੇ ਹਟੇ ਆ। ਬਹੁਤ ਸਾਰੇ ਦਰਸ਼ਕ ਜਿਹੜਾ ਆ ਇਸ ਜਗ੍ਹਾ ਦੇ ਇਤਿਹਾਸ ਦਾ ਆਨੰਦ ਜਿਹੜਾ ਆ ਉਹ ਮਾਣ ਚੁੱਕੇ ਆ, ਸੁਣ ਚੁੱਕੇ ਆ। ਦਰਬਾਰ ਦੀ ਜਿਹੜੀ ਸ਼ਕਤੀ ਏ ਉਹਦੇ ਬਾਰੇ ਵੀ ਜਿਹੜਾ ਆ ਉਹ ਜਾਣ ਚੁੱਕੇ ਆ ਤੇ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਅਸੀਂ ਪਹਿਲੀਆਂ ਵੀਡੀਓ ਦੇ ਵਿੱਚ ਕਰ ਚੁੱਕੇ ਆ ਤੇ ਬਹੁਤ ਸਾਰੇ ਦਰਸ਼ਕਾਂ ਨੇ ਕਿਹਾ ਸੀ ਕਿ ਇਹ ਦਰਬਾਰ ਕਿੱਥੇ ਆ, ਤੇ ਉਹ ਵੀ ਗੱਲਬਾਤ ਜਿਹੜੀ ਅੱਜ ਤੁਹਾਡੇ ਨਾਲ ਇਸੇ ਲਈ ਸਾਂਝੀ ਕਰਦੇ ਪਏ ਆ ਵੀ ਇਹ ਦਰਬਾਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਥਿਤ ਆ। ਇਹ ਦਰਬਾਰ ਪਿੰਡ ਸਾਧੂ ਚੱਕ ਸਾਧੂ ਚੱਕ ਦੇ ਵਿੱਚ ਜਿਹੜਾ ਆ ਸਿੱਧੋ ਮੀਰੀ ਦੇ ਨਾਲ ਦੇ ਨਾਲ ਮਸ਼ਹੂਰ ਆ ਤੇ ਜਿਹੜਾ ਇਹਨੂੰ ਰੋਡ ਪੈਂਦਾ ਆ ਉਹ ਗੁਰਦਾਸਪੁਰ ਤੋਂ ਬ੍ਰਹਮਪੁਰ ਵਾਲਾ ਰੋਡ ਪੈਂਦਾ ਆ ਤੇ ਦਰਬਾਰ ਦੇ ਵਿੱਚ ਪਹੁੰਚੇ ਆ। ਬਹੁਤ ਸਾਰੀਆਂ ਸੰਗਤਾਂ ਅੱਜ ਇੱਥੇ ਨਤਮਸਤਕ ਹੋ ਰਹੀਆਂ ਨੇ। ਬਹੁਤ ਸਾਰਾ ਜਿਹੜਾ ਆ ਇੱਥੇ ਦਾ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਆ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਲਗਾਤਾਰ ਦੋਸਤੋ ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਮੇਰੇ ਨਾਲ ਸਿੱਧੋ ਮੀਰੀ ਤੋਂ ਸਾਧੂ ਚੱਕ ਪਹੁੰਚੇ ਹੋਏ ਆ ਤੇ ਸਿੱਧੋ ਮੀਰੀ ਜਿਹੜਾ ਆ ਦਰਬਾਰ ਦੇ ਉੱਤੇ ਜਿਹੜੀ ਏ ਉਹ ਦਰਸ਼ਨ ਦਿਦਾਰੇ ਵੀ ਕਰਦੇ ਪਏ ਆ ਤੇ ਨਾਲ ਦੀ ਨਾਲ ਜਿਹੜਾ ਆ ਅੱਜ ਐਤਵਾਰ ਨੂੰ ਸੰਗਤਾਂ ਵੀ ਜਿਹੜੀਆਂ ਨੇ ਇੱਥੇ ਆ ਕੇ ਨਤਮਸਤਕ ਹੁੰਦੀਆਂ ਪਈਆਂ ਨੇ। ਤੇ ਸਾਡੇ ਨਾਲ ਹੀ ਇਸ ਟਾਈਮ ਭਾਈ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਵਾਗਤ ਹੈ ਜੀ ਤੁਹਾਡਾ DPC Punjabi ਦੇ।
ਠੀਕ।
ਕੀ ਕਹਿਣਾ ਚਾਹੋਗੇ ਦਰਬਾਰ ਬਾਰੇ?
ਦੇਖੋ ਜੀ, ਅਸੀਂ ਤੇ ਸ਼ੁਰੂ ਤੋਂ ਨਿੱਕੇ ਨਿੱਕੇ ਹੁੰਦੇ ਸੀ ਤੇ ਉਦੋਂ ਤੋਂ ਆਉਣ ਜਾਣਾ ਇੱਥੇ ਬਣਿਆ ਦਾ। ਜਦੋਂ ਅਸੀਂ ਪਹਿਲੇ ਸ਼ੁਰੂ ਆਉਣ ਲੱਗੇ ਇੱਥੇ ਤੇ ਇੱਥੇ ਇੰਨਾ ਲਹਿਰ ਬਹਿਰ ਹੁੰਦੀ ਰਹੀ ਉਹਨਾਂ ਦਿਨਾਂ 'ਚ ਵੀ ਅੱਜ ਤੋਂ ਕੋਈ ਚਾਲੀ ਪੰਤਾਲੀ ਸਾਲ ਪਹਿਲੋਂ ਸਾਡੇ ਬੱਚੇ ਦਾ ਜਨਮ ਹੋਇਆ ਤੇ ਉੱਥੋਂ ਹੀ ਮੱਥਾ ਟੇਕਣ ਆਏ ਇੱਥੇ, ਤੇ ਉਹ ਤੋਂ ਲੈ ਕੇ ਤੇ ਅਸੀਂ ਤੇ ਜਦੋਂ ਆਉਂਦੇ ਹਾਂ ਜਾਂਦੇ ਹਾਂ, ਚਲੋ ਮੱਥਾ ਟੇਕ ਕੇ ਆਪਣੇ ਮਨ ਨਾਲ ਜਾਈ ਜਾਈਦਾ। ਬਹੁਤ ਵਧੀਆ ਚੀਜ਼ ਚੀਜ਼ ਹੈ, ਰੱਬ ਸੁੱਖ ਰੱਖੇ।
ਜਿਹੜੀ ਸੰਗਤ ਵੇਖਦੀ ਪਈ ਹੈ, ਕੀ ਕਹਿਣਾ ਚਾਹੋਗੇ?
ਸੰਗਤ ਯਾਰ, ਸੰਗਤ ਨੂੰ ਕਹਿੰਦੇ ਆ ਵੀ ਆਓ ਵੱਧ ਚੜ੍ਹ ਕੇ ਹਿੱਸਾ ਲਓ। ਅੱਗੇ ਪ੍ਰੋਗਰਾਮ ਆ ਗਿਆ, ਅੱਗੇ ਸੱਤ ਤਰੀਕ ਦਾ ਪ੍ਰੋਗਰਾਮ ਆ ਗਿਆ, ਬਹੁਤ ਵਧੀਆ ਪ੍ਰੋਗਰਾਮ ਹੋਣਾ, ਬਾਬੇ ਹੋਣਾਂ ਦੀ ਕਿਰਪਾ ਹੋ ਜਾਣੀ ਆ। ਅੱਗੇ ਨਾਲੋਂ ਤੇ ਹੁਣ ਮੈਂ ਆਣ ਕੇ ਇੰਨਾ ਖੁਸ਼ ਹੋ ਗਿਆ ਵੀ ਅੱਗੇ ਨਾਲੋਂ ਤੇ ਤਰੱਕੀ ਬੜੀ ਕਰ ਛੱਡੀ ਹੈ। ਪਹਿਲੇ ਤੇ ਹੋਰ ਸਿਸਟਮ ਹੀ, ਹੁਣ ਤੇ ਮਹਾਰਾਜ ਲਹਿਰਾਂ ਬਹਿਰਾਂ ਕਰ ਛੱਡੀਆਂ, ਬੜਾ ਵਧੀਆ ਸਿਸਟਮ ਬਣਾਤਾ। ਤੇ ਹਾਂ
ਤੇ ਜਿੱਦਾਂ ਕਿ ਕਹਿੰਦੇ ਨੇ ਕਿ ਇੱਥੇ ਬਹੁਤ ਸਾਰੇ ਚਮਤਕਾਰ ਵੀ ਹੁੰਦੇ ਨੇ, ਸੋਕੜਾ ਜਿਵੇਂ ਕਿ ਠੀਕ ਹੋ ਜਾਂਦਾ।
ਮਹਾਰਾਜ ਇਹ ਤੇ ਨਿੱਕੇ ਨਿੱਕੇ ਹੁੰਦਿਆਂ ਸੀ, ਜਦੋਂ ਨਿੱਕੇ ਨਿੱਕੇ ਉਹਦੇ ਤੋਂ ਤੋਂ ਲੈ ਕੇ ਦੇਖਣ ਦੇ ਨੇ ਇਹੋ ਜਿਹੇ ਚਮਤਕਾਰ। ਤੇ ਅਸੀਂ ਖੁਦ ਆਪਣੇ ਬੱਚੇ ਨੂੰ ਲਿਆਂਦਾ ਸੀ ਤੇ ਬੱਚੇ ਚੁਤਾਲੀ ਪੰਤਾਲੀ ਸਾਲ ਦੀ ਗੱਲ ਆ। ਹਾਂ, ਤੇ ਕੋਈ ਇਹੋ ਜਿਹੀ ਗੱਲ ਨਹੀਂ, ਲਹਿਰਾਂ ਬਹਿਰਾਂ ਨਾਲ ਇੱਥੇ ਜਿਹੜਾ ਆ ਜਾਂਦਾ ਇੱਕ ਵਾਰੀ ਬਸ ਲਹਿਰਾਂ ਬਹਿਰਾਂ ਹੋ ਜਾਂਦੀਆਂ ਉਹਦੀਆਂ। ਹਾਂ, ਬਾਬੇ ਦੀ ਜੈ ਜੈਕਾਰ ਹੋ ਜਾਂਦੀ ਆ। ਹਾਂਜੀ।
ਸਾਡੇ ਨਾਲ ਇਸ ਟਾਈਮ ਸੰਗਤ ਜੁੜੀ ਹੋਈ ਸੀ ਤਾਂ ਲਗਾਤਾਰ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਅੱਗੇ ਵੀ ਕਰਦੇ ਹਾਂ। ਤੇ ਦੋਸਤੋ ਲਗਾਤਾਰ ਸਾਡੇ ਨਾਲ ਸੰਗਤ ਜੁੜਦੀ ਪਈ ਹੈ ਤੇ ਸੰਗਤ ਅੱਜ ਐਤਵਾਰ ਜਿਹੜੀ ਉਹ ਲਗਾਤਾਰ ਸਵੇਰ ਤੋਂ ਆ ਰਹੀ ਹੈ, ਸ਼ਾਮ ਤੱਕ ਸੰਗਤ ਜਿਹੜੀ ਐਤਵਾਰ ਨੂੰ ਇੱਥੇ ਆਉਂਦੀ ਰਹਿੰਦੀ ਹੈ। ਤੇ ਸਾਡੇ ਨਾਲ ਵੀਰ ਜੀ ਜੁੜੇ ਨੇ, ਗੱਲਬਾਤ ਕਰ ਲੈਣੇ। ਵੀਰ ਜੀ, ਦਰਬਾਰ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ ਔਰ ਜੈ ਦੇਵਤਿਆਂ ਦੀ। ਮੈਂ ਇਸ ਦਰਬਾਰ ਬਾਰੇ ਬੜੀ ਸੁਣਿਆ ਸੀ, ਮਹਿਮਾ ਬੜੀ ਸੁਣੀ ਸੀ ਦਰਬਾਰ ਦੀ। ਕਹਿੰਦੇ ਨੇ ਵੀ ਜੋ ਸੱਚੇ ਮਨ ਦੇ ਨਾਲ ਆ ਕੇ ਇੱਥੇ ਵੀਰਵਾਰ ਆਪਣੀਆਂ ਹਾਜ਼ਰੀਆਂ ਲਾਉਂਦੇ ਨੇ, ਐਤਵਾਰ ਆਉਂਦੇ ਨੇ, ਐਤਵਾਰ ਆ ਕੇ ਬੋੜੀ ਦੇ ਵਿੱਚ ਇਸ਼ਨਾਨ ਕਰ ਦਿੰਦੇ, ਉਹਨਾਂ ਬੱਚਿਆਂ ਦੇ ਜਿਹੜੇ ਰੋਗ ਨੇ ਦੂਰ ਹੁੰਦੇ ਨੇ, ਸੋਕਾ ਪਿਆ ਹੋਏ ਜਾਂ ਕਿਸੇ ਤਰ੍ਹਾਂ ਦਾ ਰੋਗ ਜਿਹੜਾ ਦੂਰ ਹੋ ਜਾਂਦਾ। ਸੋ ਮੇਰਾ ਛੋਟਾ ਬ੍ਰਦਰ ਜਿਹੜਾ ਸੀ ਉਹ ਵੀ ਕਈ ਵਾਰੀ ਇਸੇ ਦਰਬਾਰ ਦੇ ਉੱਤੇ ਆ ਕੇ ਗਿਆ, ਬੱਚਿਆਂ ਨੂੰ ਇਸ਼ਨਾਨ ਕਰਾ ਕੇ ਗਿਆ ਵਾ ਔਰ ਪ੍ਰਭੂ ਦੀ ਬੜੀ ਕਿਰਪਾ ਹੋਈ ਹੈ ਦੇਵਤਿਆਂ ਦੀ। ਔਰ ਇਸ ਦਰਬਾਰ ਦੀ ਚਰਚਾ ਜਿਹੜੀ ਬੜੀ ਦੂਰ ਦੂਰ ਤੱਕ ਹੈ ਜੀ। ਔਰ ਜੋ ਦੇਵਤਿਆਂ ਦੇ ਬਾਰੇ ਇਹਨਾਂ ਦੀ ਕਥਾ ਇੱਕ ਜਿਹੜੀ ਪ੍ਰਾਚੀਨ ਕਥਾ ਚੱਲਦੀ ਆ ਰਹੀ ਹੈ ਜੋ ਕਲਾਨੌਰ ਤੋਂ ਸ਼ੁਰੂ ਹੁੰਦੀ ਹੈ ਔਰ ਇੱਥੇ ਆ ਕੇ ਖਤਮ ਹੁੰਦੀ ਹੈ। ਸੋ ਇਸ ਦਰਬਾਰ ਦੀ ਜਿਹੜੀ ਮਹਿਮਾ ਵਾ ਬੜੀ ਅਪਰੰਪਾਰ ਹੈਗੀ ਹੈ ਜੀ। ਦਰਬਾਰ ਦੇ ਵਿੱਚ ਬੜੀ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ, ਮਸਤਕ ਝੁਕਾਉਂਦੀਆਂ ਨੇ ਆਪਣੀਆਂ ਤੇ ਆ ਕੇ ਤੇ ਇੱਥੇ ਮੂੰਹ ਮੰਗਾ ਫਲ ਜਿਹੜਾ ਪਾ ਕੇ ਜਾਂਦੀਆਂ ਨੇ।
ਆਪਾਂ ਜਿਹੜੀ ਸੰਗਤ ਤੁਹਾਨੂੰ ਦੇਖਦੀ ਪਈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਤੇ ਇਹੋ ਮੈਸੇਜ ਦੇਵਾਂਗਾ ਵੀ ਇੱਕ ਵਾਰੀ ਜ਼ਰੂਰ ਇਸ ਪਵਿੱਤਰ ਜਗ੍ਹਾ ਦੇ ਉੱਤੇ ਆ ਕੇ ਆਪਣੀ ਹਾਜ਼ਰੀਆਂ ਜ਼ਰੂਰ ਲਾਓ ਔਰ ਆਪਣੀਆਂ ਮੂੰਹ ਮੰਗੀਆਂ ਮੁਰਾਦਾਂ ਜਿਹੜੀਆਂ ਇਸ ਦਰਬਾਰ ਤੋਂ ਲੈ ਕੇ ਜਾਓ, ਕਿਉਂਕਿ ਇਹ ਦਰਬਾਰ ਕਦੀ ਕਿਸੇ ਨੂੰ ਖਾਲੀ ਨਹੀਂ ਜੇ ਮੋੜਦਾ। ਜੇ ਸੱਚੇ ਮਨ ਦੇ ਨਾਲ ਆ ਕੇ ਆਪਣੀ ਝੋਲੀ ਅੱਡ ਕੇ ਬਹਿ ਜਾਂਗੇ ਤੇ ਇਹ ਗੁਰੂ ਮਹਾਰਾਜ ਜਿਹੜੇ ਨੇ, ਦੇਵਤੇ ਜਿਹੜੇ ਨੇ, ਉਹਨਾਂ ਦੀ ਜ਼ਰੂਰ ਜਿਹੜੀ ਆਸਾਂ ਮੁਰਾਦਾਂ ਜਿਹੜੀ ਹੈ ਆਪਣੇ ਚਰਨਾਂ 'ਚ ਲਾ ਕੇ ਸੁਣਦੇ ਜ਼ਰੂਰ ਨੇ ਔਰ ਖੈਰਾਂ ਪਾ ਕੇ ਇੱਥੋਂ ਤੋਰਦੇ ਨੇ। ਔਰ ਮੈਂ ਸਰੋਤਿਆਂ ਨੂੰ ਇਹ ਕਹਾਂਗਾ ਵੀ ਇੱਕ ਵਾਰੀ ਜ਼ਰੂਰ ਆ ਕੇ ਇਸ ਦਰਬਾਰ ਦੇ ਵਿੱਚ ਹਾਜ਼ਰੀ ਜ਼ਰੂਰ ਲਾਓ। ਔਰ ਸੱਤ ਤਰੀਕ ਸੱਤ ਜੂਨ ਨੂੰ ਜੋ ਇੱਕ ਭੰਡਾਰਾ ਆ ਰਿਹਾ ਹੈ ਇਸ ਦੀ ਜਗ੍ਹਾ ਦੇ ਉੱਤੇ, ਉਸ ਭੰਡਾਰੇ ਦੀ ਸ਼ਾਨ ਵਧਾਉਣ ਵਾਸਤੇ ਦਰਬਾਰ ਦੇ ਵਿੱਚ ਜ਼ਰੂਰ ਸਮੂਹ ਸੰਗਤ ਜਿਹੜੀ ਆ ਲਾਗੇ ਦੀ ਨੇੜੇ ਜਿਹੜੀਆਂ ਸ਼ਹਿਰਾਂ ਦੇ ਲਾਗੇ ਚਾਗੇ ਜੋ ਵੀ ਹੈਗੇ ਨੇ, ਗੁਰਦਾਸਪੁਰ ਜ਼ਿਲ੍ਹੇ ਤੋਂ ਜਾਂ ਗੁਰਦਾਸਪੁਰ ਬਾਹਰ ਤੋਂ ਜਿੰਨੀ ਵੀ ਸੰਗਤ ਹੈ, ਜ਼ਰੂਰ ਇਸ ਦਰਬਾਰ ਦੇ ਵਿੱਚ ਆ ਕੇ ਹਾਜ਼ਰੀਆਂ ਲਾਉਣ ਜੀ।
ਜਿਵੇਂ ਕਿ ਭਾਜੀ ਸੰਗਤ ਲਗਾਤਾਰ ਜੁੜਦੀ ਹੈ ਤੇ ਬਹੁਤ ਸਾਰੇ ਚਮਤਕਾਰ ਵੀ ਹੈ, ਤੇ ਦਰਬਾਰ ਦੇ ਨਾਂ ਬਾਰੇ, ਪਿੰਡ ਦੇ ਨਾਂ ਬਾਰੇ ਤੁਸੀਂ ਆਪ ਦੱਸੋ।
ਇਹ ਦਰਬਾਰ ਜਿਹੜਾ ਵਾ ਸਿੱਧੀ ਪੀੜ੍ਹੀ ਦੇ ਨਾਂ ਤੇ, ਸਿੱਧੂ ਮੀਰੀ ਦੇ ਨਾਂ ਤੇ ਮਸ਼ਹੂਰ ਬੜਾ ਵਾ। ਔਰ ਇੱਥੇ ਚਮਤਕਾਰ, ਕਿਉਂਕਿ ਦੇਖੋ ਪ੍ਰਮਾਤਮਾ ਦੇ ਚਮਤਕਾਰ ਜਿਹੜੇ ਉਹਨਾਂ ਦਾ ਤਾਂ ਕੋਈ ਅਪਾਰ ਨਹੀਂ ਹੈਗਾ। ਉਹਨਾਂ ਦੇ ਚਮਤਕਾਰ ਜਿਹੜੇ ਆ ਉਹ ਕਹਿਣ ਤੋਂ ਬਿਨਾਂ ਹੀ ਨਜ਼ਰ ਆਉਂਦੇ ਨੇ। ਪਰ ਫਿਰ ਵੀ ਅਗਰ ਜੇ ਤੁਸੀਂ ਇਸ ਦੇ ਦਰਬਾਰ ਤੇ ਆ ਕੇ ਚਮਤਕਾਰ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਐਤਵਾਰ ਆ ਕੇ ਔਰ ਸੱਚੇ ਮਨ ਦੇ ਨਾਲ ਇਸ ਦਰਬਾਰ ਦੇ ਵਿੱਚੋਂ ਮੰਗ ਕੇ ਦੇਖੋ, ਚਮਤਕਾਰ ਜਿਹੜੇ ਆ ਤੁਹਾਨੂੰ ਆਪਣੇ ਆਪ ਨਜ਼ਰ ਆ ਜਾਣਗੇ। ਅਸੀਂ ਤੇ ਆਪਣੇ ਕਹਿੰਦੇ ਨੇ ਕਹਾਵਤ ਇੱਕ ਵੀ ਹੱਥਾਂ ਤੇ ਤਲੀ ਤੇ ਸਰੋਂ ਜਮਾਉਣ ਵਾਲੀ ਗੱਲ ਹੈ। ਅਸੀਂ ਤੇ ਸਰੋਂ ਜਮਾਈ ਇਹਨਾਂ ਤੇ ਤਲੀਆਂ ਦੇ ਉੱਤੇ, ਔਰ ਅਸੀਂ ਇਹਨਾਂ ਦੇ ਚਮਤਕਾਰਾਂ ਨੂੰ ਪਰਖਿਆ ਵੀ ਹੈ, ਦੇਖਿਆ ਵੀ ਹੈ। ਪਰਖਣ ਵਾਲੇ ਕੌਣ ਹੁੰਦੇ ਆ ਜੀ ਆਪਾਂ? ਸਭ ਤੋਂ ਪਹਿਲਾਂ ਮੈਂ ਤੇ ਇਹੋ ਕਹਾਂਗਾ ਵੀ ਜੇ ਮੈਂ ਪਰਖਾਂਗਾ ਤਾਂ ਮੈਂ ਤਾਂ ਬੜਾ ਵੱਡਾ ਮੂਰਖ ਹਾਂ। ਤੇ ਉਹਨਾਂ ਦੇ ਚਮਤਕਾਰਾਂ ਨੂੰ ਪਰਖਿਆ ਨਹੀਂ ਜਾਂਦਾ, ਉਹਨਾਂ ਦੇ ਚਮਤਕਾਰਾਂ ਨੂੰ ਦੇਖਿਆ ਜਾਂਦਾ ਤੇ ਮਹਿਸੂਸ ਕੀਤਾ ਜਾਂਦਾ। ਔਰ ਮੈਂ ਖੁਦ ਇਹ ਦਰਬਾਰ ਦੇ ਵਿੱਚ ਬੈਠਾ ਔਰ ਮੈਂ ਇਸ ਚਮਤਕਾਰਾਂ ਨੂੰ ਮਹਿਸੂਸ ਵੀ ਕੀਤਾ, ਦੇਖਿਆ ਵੀ ਹੈ, ਔਰ ਤਾਂ ਹੀ ਅੱਜ ਇਸ ਦਰਬਾਰ ਦੇ ਆ ਕੇ ਨਤਮਸਤਕ ਹੋਇਆ ਜੀ।
ਜੀ ਸਾਡੇ ਨਾਲ ਇਸ ਟਾਈਮ ਵੀਰ ਜੀ ਜੁੜੇ ਹੋਏ ਸੀ, ਜਿਨ੍ਹਾਂ ਨੇ ਦਰਬਾਰ ਦੀ ਮਹਿਮਾ, ਦਰਬਾਰ ਦਾ ਗੁਣਗਾਨ ਬਹੁਤ ਹੀ ਸੋਹਣੇ ਸ਼ਬਦਾਂ 'ਚ ਕੀਤਾ। ਤੇ ਸ਼ਬਦਾਂ ਦਾ ਉਦੋਂ ਹੀ ਢਾਲ ਬਣਦਾ ਆ ਜਦੋਂ ਕਿ ਉੱਥੋਂ ਦੀ ਕੋਈ ਗੱਲਬਾਤ ਹੋਵੇ, ਤੇ ਦਰਬਾਰ ਦੀ ਜਿਹੜੀ ਗੱਲਬਾਤ ਆ ਉਹ ਬਹੁਤ ਜ਼ਿਆਦਾ ਪੁਰਾਤਨ ਤੇ ਬਹੁਤ ਜ਼ਿਆਦਾ ਜਿਹੜੀ ਉਹ ਪਾਵਰਫੁਲ ਸ਼ਕਤੀ ਜਿਹੜੀ ਹੈ ਉਹ ਇੱਕ ਜੇਕਰ ਆਪਾਂ ਕਹਿ ਲਈਏ ਵੀ ਕੁਦਰਤੀ ਸ਼ਕਤੀ ਜਿਹੜੀ ਉਹ ਇੱਥੇ ਵਿਰਾਜਮਾਨ ਆ। ਤੁਸੀਂ ਉਹਦਾ ਲਾਹਾ ਜਿਹੜਾ ਆ ਉਹ ਆ ਕੇ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਜੇਕਰ ਕੋਈ ਦਰਦ, ਦੁੱਖ, ਤਕਲੀਫ ਆ ਤੇ ਫਿਰ ਇੱਥੇ ਆ ਕੇ ਜਿਹੜਾ ਤੁਸੀਂ ਉਹਨੂੰ ਆਪਣਾ ਬਖਸ਼ਾ ਸਕਦੇ ਹੋ। ਬਾਕੀ ਦੀਆਂ ਗੱਲਾਂ ਵੀ ਜਿਹੜੀਆਂ ਨੇ ਜਾਰੀ ਰਹਿਣਗੀਆਂ। ਤੇ ਦੋਸਤੋ ਲਗਾਤਾਰ ਸਿੱਧੋ ਮੀਰੀ ਤੋਂ ਜੁੜੇ ਹੋਏ ਆ, ਸਾਧੂ ਚੱਕ ਪਹੁੰਚੇ ਹੋਏ ਆ, ਪਿੰਡ ਸਾਧੂ ਚੱਕ। ਬਹੁਤ ਸਾਰੇ ਦੋਸਤ ਜਿਹੜੇ ਆ ਉਹ ਸਾਡੇ ਕੋਲੋਂ ਪੁੱਛਦੇ ਆ ਕਿ ਦਰਬਾਰ ਕਿੱਥੇ ਆ, ਪਿੰਡ ਕਿੱਥੇ। ਤੇ ਤੁਹਾਨੂੰ ਦੱਸ ਦਈਏ ਵੀ ਗੁਰਦਾਸਪੁਰ ਤੋਂ ਜਦੋਂ ਅਸੀਂ ਜਿਹੜਾ ਆ ਉਹ ਜਾਂਦੇ ਆ ਬਹਿਰਾਮਪੁਰ ਨੂੰ, ਗੁਰਦਾਸਪੁਰ ਤੋਂ ਬਹਿਰਾਮਪੁਰ ਰੋਡ ਹੈ ਜਿਹੜਾ, ਉਧਰ ਨੂੰ ਜਾਂਦੇ ਆ ਤੇ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਆ ਸਾਧੂ ਚੱਕ ਪਿੰਡ, ਸਾਧੂ ਚੱਕ ਪਿੰਡ ਦੇ ਵਿੱਚ ਸਿੱਧੋ ਮੀਰੀ ਦਰਬਾਰ ਜੋ ਕਿ ਇੱਛਾਧਾਰੀ ਨਾਗਾਂ ਦਾ ਦਰਬਾਰ ਹੈ। ਤੇ ਅੱਜ ਫੇਰ ਅਸੀਂ ਬਾਬਾ ਜੀ ਨਾਲ ਮੁਲਾਕਾਤ ਕਰਨ ਦੇ ਲਈ ਆਏ ਹਾਂ। ਅੱਜ ਅਸੀਂ ਇਤਿਹਾਸ ਦੇ ਉੱਤੇ ਚਾਨਣਾ ਤੇ ਨਹੀਂ ਪਾਵਾਂਗੇ, ਕਿਉਂਕਿ ਇਤਿਹਾਸ ਆਪਾਂ ਪਹਿਲਾਂ ਵੀ ਜਿਹੜਾ ਆ ਦਰਬਾਰ ਦਾ ਦੱਸ ਚੁੱਕੇ ਆ। ਉਹਦਾ ਲਿੰਕ ਜਿਹੜਾ ਆ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜੇਗਾ ਕਿ ਦਰਬਾਰ ਦਾ ਇਤਿਹਾਸ ਕੀ ਹੈ। ਤੇ ਅੱਜ ਜਿਹੜਾ ਆ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਕਿ ਇੱਥੇ ਜਿਹੜੇ ਪ੍ਰੋਗਰਾਮ ਬਾਰੇ, ਇੱਕ ਮੇਲਾ ਆ ਰਿਹਾ ਆ ਜੂਨ ਮਹੀਨੇ, ਉਹਦੇ ਬਾਰੇ ਗੱਲ ਕਰਾਂਗੇ। ਨਾਲ ਦੀ ਨਾਲ ਜਿਹੜਾ ਆ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਜਿਹੜੇ ਦਰਬਾਰ ਦੇ ਉੱਤੇ ਚਮਤਕਾਰ ਹੁੰਦੇ ਨੇ, ਉਹਨਾਂ ਤੇ ਗੱਲ ਕਰਾਂਗੇ ਵੀ ਇੱਥੇ ਪਹੁੰਚ ਕੇ ਜਿਹੜਾ ਆ ਬੰਦਾ ਆਪਣੇ ਕਿਹੜੇ ਕਿਹੜੇ ਦੁੱਖ ਜਿਹੜਾ ਆ ਉਹ ਠੀਕ ਕਰ ਸਕਦਾ, ਕਿਹੜੇ ਕਿਹੜੇ ਦੁੱਖਾਂ ਤੋਂ ਨਿਜਾਤ ਪਾ ਸਕਦਾ। ਗੁਰੂ ਜੀ, ਤੁਹਾਡਾ ਸਵਾਗਤ ਹੈ ਇੱਕ ਵਾਰੀ ਫੇਰ ਤੋਂ ਸਾਡੇ ਚੈਨਲ ਤੇ।
ਸਵਾਗਤ ਹੈ ਜੀ। ਮੈਂ ਵੀ D P C channel ਨੂੰ ਬਹੁਤ ਬਹੁਤ ਧੰਨਵਾਦ ਦਿੰਦਾ ਜੀ, ਜਿਹੜੇ ਦੂਰ ਦੁਰੇਡੇ ਦੇਸ਼ ਪ੍ਰਦੇਸ਼ ਦੇ ਵਿੱਚ ਸਾਡੀ ਇੱਥੋਂ ਸਿੱਧੋ ਮੀਰੀ ਦੀ ਖਬਰ ਨੂੰ ਪਹੁੰਚਾ ਰਹੇ ਆ ਤੇ ਬਹੁਤ ਮਾਣ ਦੀ ਗੱਲ ਹੈ ਇਹ। ਅੱਗੇ ਹੁਣ ਬਾਤ ਇਹ ਆ ਭਈ ਦਿਨ ਬੜੇ ਮਾੜੇ ਆ ਗਏ ਸੀ ਦੁਨੀਆ ਤੇ। ਮੈਂ ਜਦੋਂ ਆ ਬੈਨਰ ਛਪਵਾਉਣ ਗਿਆ ਨਾ ਤੇ ਕਹਿਣ ਲੱਗੇ ਵੀ ਬਾਬਾ ਜੀ ਭੰਡਾਰਾ ਤੇ ਹੋਣਾ ਨਹੀਂ, ਲੜਾਈ ਲੱਗ ਗਈ ਆ। ਮੈਂ ਆਖਿਆ ਇਹ ਬਾਬੇ ਨਾਨਕ ਦੀ ਧਰਤੀ ਆ, ਦੋਨੇ ਪਾਸੇ ਉਹਨਾਂ ਸ਼ਾਂਤੀ ਕੋਈ ਨਾ ਕੋਈ ਬਣਾ ਦੇਣੀ ਆ ਤੇ ਹੋਏਗਾ। ਉਹ ਮਿਹਰ ਹੋ ਗਈ ਜੀ। ਅੱਜ ਚਲੋ ਰਾਤ ਦੀ ਖਬਰ ਤੇ ਆਈ ਆ, ਠੀਕ ਠਾਕ ਚੱਲ ਰਿਹਾ। ਇਹ ਹੁਣ ਬੇਨਤੀ ਇਹ ਆ ਜੀ ਸਾਰੀ ਸੰਗਤ ਨੂੰ ਕਿ ਸੱਤ ਜੂਨ ਨੂੰ ਭੰਡਾਰਾ ਤੇ ਪੱਕਾ ਹੁੰਦਾ ਹੀ ਹੁੰਦਾ, ਸਭ ਦੁਨੀਆ ਨੂੰ ਪਤਾ ਹੈ। ਪਰ ਇੱਥੇ ਇੱਕ ਥੋੜ੍ਹਾ ਜਿਹਾ ਹੋਰ ਇਹਨਾਂ ਦੇ ਦੇਵਤਿਆਂ ਦੇ ਆਸ਼ੀਰਵਾਦ ਨਾਲ ਇਹ ਹੋ ਰਿਹਾ ਕਿ ਇਕੱਤੀ ਮਈ ਨੂੰ ਭਾਗਵਤ ਕਥਾ ਰੱਖੀ ਜਾ ਰਹੀ ਆ ਸਪਤਾਹ ਤੇ, ਤੇ ਛੇ ਜੂਨ ਨੂੰ ਇਹਦਾ ਭੋਗ ਪਏਗਾ ਤੇ ਸੱਤ ਨੂੰ ਭੰਡਾਰਾ ਹੋਏਗਾ। ਤੇ ਇਹ ਸਾਰੇ ਜਾਣੇ ਜੋ ਵੀ ਇਹ ਬਾਬਾ ਜੀ ਦੇ ਦਰਬਾਰ ਨੂੰ ਮੰਨਦੀ ਆ ਸੰਗਤ, ਸਾਥ ਦੇਣ। ਸੰਗਤ ਦੇ ਸਾਥ ਨਾਲ ਹੀ ਇਹ ਸਭ ਕੁਛ ਇੱਥੇ ਡੇਰੇ ਤੇ ਹੁੰਦਾ, ਕਿਉਂਕਿ ਜੰਗਲ ਦਾ ਡੇਰਾ ਇੱਥੇ ਜਦੋਂ ਬੈਠੇ ਸਾਂ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਬਹੁਤ ਸੰਗਤ ਨੇ ਮੇਰਾ ਸਾਥ ਦਿੱਤਾ ਤੇ ਅੱਗੇ ਵੀ ਸਾਥ ਦੇਵੇ। ਸੰਗਤ ਦੇ ਸਹਿਯੋਗ ਨਾਲ ਹੀ ਮੈਂ ਕਰ ਰਿਹਾ, ਹੋਰ ਮੇਰੇ ਪਾਸ ਤੇ ਕੁਛ ਨਹੀਂ, ਮੇਰੇ ਕੋਲ ਇਹਨਾਂ ਦਾ ਆਸ਼ੀਰਵਾਦ ਹੀ ਹੈ ਬਾਬਾ ਜੀ ਦਾ। ਇਹ ਜੋ ਜਗ੍ਹਾ ਤੇ ਬੈਠੇ ਆ ਸਭ ਇੱਥੋਂ ਹੀ ਚੱਲਦੀ ਆ ਗੱਲ ਜੀ। ਇਹੋ ਹੀ ਦੇਵਤਿਆਂ ਦੀ ਜਗ੍ਹਾ ਜਿੱਥੋਂ ਇਹ ਉੱਠ ਕੇ ਗਏ, ਆਏ, ਬੈਠੇ। ਇਹ ਨਾਗ ਮਾਤਾ ਦੀ ਜਗ੍ਹਾ, ਕਿਤੇ ਸੰਗਤ ਦੇ ਮਿਹਰ ਹੋ ਜੇ ਇਹ ਵੀ ਮੰਦਰ ਦੇ ਰੂਪ ਚ ਆਵੇ। ਵੇਖ ਲਓ ਟੀਨਾਂ ਦੇ ਥੱਲੇ ਬੈਠੇ ਆ ਤੇ ਇੱਛਾ ਹੈ ਮਨ ਦੀ ਵੀ ਇਹਦੀ ਵੀ ਨੀਹਾਂ ਭਰੀਏ ਤੇ ਇਹਨੂੰ ਵੀ ਮੰਦਰ ਦਾ ਰੂਪ ਦਈਏ। ਅਸਲੀ ਜਗ੍ਹਾ ਜਿਹੜੀ ਦੇਵਤੇ ਸਿੱਧੋ ਮੀਰੀ ਦੀ ਆ ਇਹ ਹੈ ਤੇ ਲੱਖ ਦਾਤਾ ਜੀ ਦਾ ਦਰਬਾਰ ਹੈ।
ਗੁਰੂ ਜੀ, ਬਹੁਤ ਸਾਰੀ ਸੰਗਤ ਜਿਹੜੀ ਦੂਰੋਂ ਨੇੜੇ ਆਉਂਦੀ ਹੈ, ਜ਼ਿਆਦਾਤਰ ਸੰਗਤ ਦਰਬਾਰਾਂ ਤੇ ਉਦੋਂ ਹੀ ਆਉਂਦੀ ਜਦੋਂ ਦੁਖੀ ਹੁੰਦੀ ਹੈ। ਕਿਹੜੇ ਕਿਹੜੇ ਦੁੱਖਾਂ ਦਾ ਜਿਹੜਾ ਆ ਉਹ ਇੱਥੇ ਨਿਪਟਾਰਾ ਕਰ ਸਕਦੀ ਹੈ ਸੰਗਤ?
ਇੱਥੇ ਜੀ ਬਹੁਤਾ ਤੇ ਬੱਚੇ ਛੋਟੇ ਛੋਟੇ ਸੋਕੜੇ ਵਾਲੇ ਆਉਂਦੇ ਆ, ਜਿਹੜੇ ਵੱਧਦੇ ਫੁੱਲਦੇ ਨਹੀਂ, ਉਹਨਾਂ ਤੇ ਬਹੁਤ ਮਿਹਰ ਛੇਤੀ ਹੋ ਜਾਂਦੀ ਆ। ਪੰਜ ਇਸ਼ਨਾਨ ਕਰਾਉਂਦੇ ਆ ਸਵਾ ਮਹੀਨੇ 'ਚ, ਅੱਠੀ ਦਿਨੀ ਅੱਠੀ ਦਿਨੀ, ਤੇ ਉਹਦੇ ਨਾਲ ਠੀਕ ਹੋ ਜਾਂਦੇ ਆ। ਇੱਥੋਂ ਦੀ ਭਭੂਤ ਧੂਣੇ ਦੀ ਬਾਬਾ ਜੀ ਦਾ ਮੁੱਠਾ ਲਾਉਂਦੇ ਆ, ਬਸ ਇਹਨਾਂ ਦੀ ਰਹਿਮਤ ਨਾਲ ਹੀ ਉਹ ਪੰਜਾਂ ਹਫ਼ਤਿਆਂ ਦੇ ਵਿੱਚ ਠੀਕ ਹੋ ਜਾਂਦੇ ਆ ਬੱਚੇ। ਫਿਰ ਆਪਣੀ ਸ਼ਰਧਾ ਅਨੁਸਾਰ ਕੋਈ ਪ੍ਰਸ਼ਾਦ ਭੜੋਲੀ ਚੜ੍ਹਦੀ ਆ ਫੁੱਲੀਆਂ ਭਰ ਕੇ। ਬਾਬਾ ਜੀ ਦੀ ਕੋਈ ਮੰਗ ਨਹੀਂ ਗੀ ਦੇਵਤਿਆਂ ਦੀ। ਜੇ ਖੁਰਕ ਖਾਰਸ਼ ਵਾਲੇ ਆਉਂਦੇ, ਚਮੜੀ ਦੇ ਰੋਗਾਂ ਵਾਲੇ, ਉਹਨਾਂ ਦਾ ਪ੍ਰਸ਼ਾਦ ਉਹ ਆਪ ਖੁਦ ਜਿਹੜਾ ਉਹਨਾਂ ਦਾ ਲੂਣ ਤੇ ਝਾੜੂ ਤੇ ਤੇਲ ਬਾਬਿਆਂ ਦਾ, ਇਹ ਤਿੰਨ ਚੀਜ਼ਾਂ ਉਹਨਾਂ ਦੀਆਂ। ਤੇ ਭੜੋਲੀ ਸੋਕੜੇ ਵਾਲਿਆਂ ਦੀ, ਜੋ ਬੱਚਿਆਂ ਦੇ ਕੇਸ ਖਰਾਬ ਹੋ ਜਾਂਦੇ ਆ, ਸਿਰੇ ਨਹੀਂ ਚੜ੍ਹਦੇ, ਕੋਈ ਦੋ ਮਹੀਨੇ ਕੋਈ ਤਿੰਨ ਮਹੀਨੇ ਤੋਂ ਪਹਿਲੇ ਪਹਿਲੇ ਹੀ ਬਹੁਤ ਆਉਂਦੇ ਇਹੋ ਜਿਹੇ, ਉਹਨਾਂ ਤੇ ਵੀ ਬਹੁਤ ਮਿਹਰ ਹੁੰਦੀ ਆ, ਝੋਲੀਆਂ ਭਰਦੀਆਂ ਇਸ ਭੰਡਾਰੇ ਤੇ। ਖੁਦ ਹੀ ਪਤਾ ਲੱਗ ਜਾਣਾ ਕਿੰਨੀਆਂ ਗੋਦਾਂ ਦੇ ਹਰੀਆਂ ਹੋ ਕੇ ਆ ਰਹੀਆਂ ਇਹੋ ਜਿਹੀਆਂ ਬੱਚੀਆਂ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਕੇਸ ਖਰਾਬ ਹੋ ਜਾਂਦੇ ਆ। ਬਹੁਤ ਮਹਾਨ ਕਿਰਪਾ ਹੈ ਜੀ ਇਸ ਦੇ ਉੱਤੇ।
ਬਹੁਤ ਵਧੀਆ ਜੀ। ਬਾਬਾ ਜੀ, ਜਿਹੜੀ ਸੰਗਤ ਦੂਰੋਂ ਨੇੜਿਓਂ, ਪਿੱਛੇ ਆਪਾਂ ਵੀਡੀਓ ਪਾਈ ਸੀ, ਦੋ ਵਾਰੀ ਇਹੀ ਇੱਥੋਂ ਦੀ ਹਿਸਟਰੀ ਜਿਹੜੀ ਹੈ ਦੱਸ ਚੁੱਕੇ ਹਾਂ, ਤੇ ਜਿਹੜੀ ਦੂਸਰੀ ਵਾਰੀ ਜਿਹੜੀ ਪਾਈ ਸੀ ਉਹ ਕਰੀਬ ਜਿਹੜਾ ਹੈ ਡੇਢ ਲੱਖ ਦੇ ਲਾਗੇ ਜਾਗੇ ਸੰਗਤਾਂ ਨੇ ਵੇਖਿਆ ਆ, ਤੇ ਜਿਹੜੀ ਆ ਡੇਢ ਲੱਖ ਸੰਗਤਾਂ ਨੇ ਵੇਖਿਆ ਉਹ ਦੁਬਾਰਾ ਇਹਨੂੰ ਵੀ ਦੇਖਣਗੀਆਂ, ਤੇ ਉਹਨਾਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਹਾਂ, ਦੋ ਹਾਂਜੀ। ਵੇਖੋ ਜੀ, ਮੈਂ ਤੇ ਪਹਿਲੀਆਂ ਸੰਗਤਾਂ ਤੇ ਹੁਣ ਵੀ ਜਿਹੜੇ ਵਹਿੰਦੇ ਆ, ਮੈਂ ਤੇ ਉਹਨਾਂ ਵੀ ਇੱਧਰ ਇਸ ਇੱਥੋਂ ਦੇ ਬੱਚੇ ਜਿਹੜੇ ਪੈਦਾ ਹੋਏ ਬਾਹਰ ਦੇਸ਼ਾਂ 'ਚ ਗਏ ਆ ਆਪਣੀ ਰੋਜੀ ਰੋਟੀ ਕਮਾਉਣ, ਉਹ ਵੀ ਇੱਧਰ ਦਰਬਾਰ ਵੱਲ ਧਿਆਨ ਧਰ ਕੇ ਆਪਣੇ ਪਰਿਵਾਰ ਨੂੰ ਆਖਣ ਜ਼ਰੂਰ ਇਹਦੇ ਭੰਡਾਰੇ ਦੇ ਉੱਤੇ ਮੱਥਾ ਆਪਣੇ ਨਾਂ ਦਾ ਕੋਈ ਦਸਵੰਧ ਕੱਢ ਕੇ ਤੇ ਜ਼ਰੂਰ ਟੇਕਣ, ਤੇ ਇਹ ਡੇਰੇ ਦੀ ਜੋ ਖੁਸ਼ਹਾਲੀ ਹੋਵੇ, ਇਹਦਾ ਡੇਰੇ ਦਾ ਕੁਛ ਨਾ ਕੁਛ ਬਣੇ।
ਕਿਆ ਬਾਤ ਹੈ ਜੀ। ਗੁਰੂ ਜੀ ਦੇ ਨਾਲ ਜਿਹੜਾ ਆ ਅਸੀਂ ਲਗਾਤਾਰ ਜਿਹੜਾ ਆ ਉਹ ਬੈਠੇ ਹੋਏ ਆ। ਤਸਵੀਰਾਂ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ, ਸਿੱਧੋ ਮੀਰੀ ਤੋਂ ਅਸੀਂ ਜਿਹੜੀਆਂ ਆਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦਰਬਾਰ ਦੇ ਵਿੱਚ ਬੈਠੇ ਹੋਏ ਆ, ਇੱਛਾਧਾਰੀ ਨਾਗਾਂ ਦਾ, ਨਾਗ ਮਾਤਾ ਦਾ ਤੇ ਭੈਣ ਭਰਾਵਾਂ ਦਾ ਦਰਬਾਰ ਏ। ਕਹਾਣੀ ਜਿਹੜੀ ਏ ਉਹ ਆਪਾਂ ਪਹਿਲਾਂ ਵੀ ਦੋ ਤੋਂ ਚਾਰ ਵਾਰੀ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਆ, ਇੱਥੋਂ ਦੀ ਵੀ ਕਰ ਚੁੱਕੇ ਆ, ਤੇ ਇੱਥੋਂ ਦੇ ਦੂਸਰੇ ਹਿੱਸੇ ਦੀ ਜਿਹੜਾ ਕਿ ਦਮੂਹਾ ਨਾਂ ਦੇ ਨਾਲ ਵੀ ਬਹੁਤ ਜ਼ਿਆਦਾ ਪ੍ਰਚਲਿਤ ਆ, ਉਹਦੀ ਵੀ ਕਹਾਣੀ ਸਾਂਝੀ ਕਰ ਚੁੱਕੇ ਆ। ਤੇ ਦਰਬਾਰ ਦੇ ਉੱਤੇ ਅੱਜ ਬੈਠੇ ਹੋਏ ਆ ਤੇ ਗੁਰੂ ਜੀ ਨਾਲ ਗੱਲ ਕੀਤੀ ਕਿ ਸੱਤ ਸੱਤ ਜੂਨ ਨੂੰ ਜਿਹੜਾ ਆ ਭੰਡਾਰਾ ਕੀਤਾ ਜਾ ਰਿਹਾ ਆ, ਤੇ ਮਈ ਮਹੀਨੇ ਤੋਂ ਫਿਰ ਗੱਲ ਕਰ ਲੈ, ਮਈ ਮਹੀਨੇ ਤੋਂ ਇਕੱਤੀ ਮਈ ਤੋਂ,
ਇਕੱਤੀ ਮਈ ਤੋਂ ਇਕੱਤੀ ਮਈ ਤੋਂ ਸਪਤਾਹ ਰੱਖਾਂਗੇ ਭਾਗਵਤ ਕਥਾ ਦਾ, ਤੇ ਛੇ ਜੂਨ ਨੂੰ ਉਹਦਾ ਭੋਗ ਪਏਗਾ। ਸੱਤ ਦਿਨ ਦਾ ਉਹ ਚੱਲੇਗਾ ਪ੍ਰਚਾਰ ਬਾਬਾ ਜੀ ਦੇ ਦਰਬਾਰ ਦੇ ਉੱਤੇ।
ਕਿਆ ਬਾਤ ਹੈ ਜੀ। ਭਾਗਵਤ ਕਥਾ ਜਿਹੜੀ ਹੈ ਉਹ ਇਸ ਵਾਰ ਕਰਾਈ ਜਾ ਰਹੀ ਹੈ ਤੇ ਦਿਨ ਬਾ ਦਿਨ ਜਿਹੜਾ ਆ ਉਹ ਦਰਬਾਰ ਦੇ ਵਿੱਚ ਸੰਗਤ ਦਾ ਵਾਧਾ ਹੋ ਰਿਹਾ ਆ ਤੇ ਸੰਗਤਾਂ ਦੇ ਉੱਤੇ ਜਿਹੜਾ ਹੈ ਪ੍ਰਮਾਤਮਾ ਦੀ ਜਿਹੜੀ ਉਹ ਕਿਰਪਾ ਵੀ ਹੋ ਰਹੀ ਹੈ। ਸੋ ਲਗਾਤਾਰ ਤੁਸੀਂ ਦੇਖਦੇ ਪਏ ਹੋ ਵੀ ਤਸਵੀਰਾਂ ਕਿ ਇੱਥੇ ਜਿਹੜਾ ਦਰਬਾਰ ਦੇ ਉੱਤੇ ਜਿਹੜਾ ਇਸ਼ਨਾਨ ਵੀ ਕੀਤੇ ਜਾ ਰਹੇ ਆ। ਇਹੀ ਉਹ ਉਹ ਦਰਬਾਰ ਦਾ ਜਿਹੜਾ ਮੇਨ ਹਿੱਸਾ ਆ, ਜਿੱਥੇ ਕਿ ਜਿਹੜਾ ਆ ਇਸ਼ਨਾਨ ਕੀਤੇ ਜਾਂਦੇ ਆ ਤੇ ਲੋਕ ਆਪਣੇ ਬੱਚਿਆਂ ਨੂੰ ਲੈ ਕੇ ਵੀ ਜਿਹੜਾ ਇਸ਼ਨਾਨ ਕਰਾਉਂਦੇ ਆ। ਅੱਜ ਐਤਵਾਰ ਆ, ਸਪੈਸ਼ਲ ਐਤਵਾਰ ਜਿਹੜਾ ਆ ਉਹ ਇੱਥੇ ਇਸ਼ਨਾਨ ਹੁੰਦੇ ਆ ਤੇ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਆ ਕੇ ਜਿਹੜਾ ਆ ਉਹ ਇਸ਼ਨਾਨ ਕਰਦੀ ਹੈ। ਜੇਕਰ ਤੁਹਾਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਆ ਤੇ ਸਿੱਧੋ ਮੀਰੀ ਦਰਬਾਰ 'ਚ ਤੁਸੀਂ ਪਹੁੰਚ ਕੇ ਅ, ਜਿਹੜਾ ਆ ਇਸ਼ਨਾਨ ਕਰ ਸਕਦੇ ਹੋ ਤੇ ਇਸ਼ਨਾਨ ਕਰਨ ਤੋਂ ਬਾਅਦ ਆ ਜਿਹੜਾ ਆ ਉਹ ਆਪਣੇ ਬੱਚਿਆਂ ਦੇ ਲਈ ਜਿਹੜਾ ਆ ਸੁੱਖ ਸਾਂਦ ਮੰਗ ਸਕਦੇ ਹੋ, ਆਪਣੇ ਲਈ ਸੁੱਖ ਸਾਂਦ ਮੰਗ ਸਕਦੇ ਹੋ ਤੇ ਆਪਣੇ ਸਰੀਰਕ ਰੋਗਾਂ ਨੂੰ ਜਿਹੜਾ ਆ ਤੁਸੀਂ ਦੂਰ ਕਰ ਸਕਦੇ ਹੋ। ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ ਦੇਖੀਆਂ, ਸੰਗਤ ਦੇ ਨਾਲ ਵੀ ਤੁਹਾਨੂੰ ਰੂਬਰੂ ਕਰਾਇਆ, ਅ, ਦਰਬਾਰ ਦੇ ਵੀ ਦਰਸ਼ਨ ਕਰਾਏ ਤੇ ਨਾਲ ਦੀ ਨਾਲ ਜਿਹੜਾ ਆ ਇੱਥੇ ਦੇ ਜਿਹੜੇ ਸੇਵਾਦਾਰ ਨੇ ਦਿਲਬਾਗ ਮੁਨੀ ਜੀ, ਉਹਨਾਂ ਦੇ ਨਾਲ ਵੀ ਗੱਲ ਦੁਬਾਰਾ ਕੀਤੀ। ਤੇ ਅੱਜ ਜਿਹੜੀ ਉਹ ਤੁਹਾਨੂੰ ਲਾਸਟ ਤੇ ਅਸੀਂ ਦੱਸਣ ਜਾ ਰਹੇ ਵੀ ਇਕੱਤੀ ਮਈ ਤੋਂ ਲੈ ਕੇ ਛੇ ਜੂਨ ਦੋ ਹਜ਼ਾਰ ਪੱਚੀ ਤੱਕ ਜਿਹੜਾ ਆ ਉਹ ਲਗਾਤਾਰ ਭਾਗਵਤ ਕਥਾ ਹੋਵੇਗੀ। ਸੱਤ ਤਰੀਕ ਨੂੰ ਜਿਹੜਾ ਆ ਇੱਥੇ ਭੰਡਾਰਾ ਕੀਤਾ ਜਾਏਗਾ। ਉਹਦੇ ਵੀ ਜਿਹੜੇ ਬੋਰਡ ਇੱਥੇ ਅ, ਵੱਖਰੇ ਵੱਖਰੇ ਤਰੀਕੇ ਦੇ ਨਾਲ ਲਗਾਏ ਹੋਏ ਆ, ਜਿਹਦੇ 'ਚ ਬਹੁਤ ਸਾਰੇ ਸਾਧੂ ਸੰਗਤ ਤੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਸੰਗਤਾਂ ਇੱਥੇ ਪਹੁੰਚ ਕੇ ਦਰਬਾਰ ਦੇ ਵਿੱਚ ਲਾਹੇ ਲੈਂਦੀਆਂ ਨੇ। ਤੇ ਤੁਸੀਂ ਲਗਾਤਾਰ ਜਿਹੜਾ ਹੈ ਉਹ ਸਾਡੇ ਨਾਲ ਦਰਬਾਰ ਤੋਂ ਜੁੜੇ ਹੋਏ ਹੋ ਤੇ ਦੋਸਤੋ, ਇਸ ਦਰਬਾਰ ਤੇ ਪਹੁੰਚ ਕੇ ਤੁਸੀਂ ਵੀ ਆਪਣੀ ਲਾਹੇ ਲੈ ਸਕਦੇ ਹੋ, ਆਪਣੇ ਸਰੀਰਕ ਦੁੱਖਾਂ ਨੂੰ ਜਿਹੜਾ ਆ ਉਹ ਦੂਰ ਕਰ ਸਕਦੇ ਹੋ। ਮਾਨਸਿਕ ਸ਼ਾਂਤੀ ਦੇ ਲਈ ਵੀ ਤੁਸੀਂ ਇਸ ਦਰਬਾਰ ਤੇ ਪਹੁੰਚ ਸਕਦੇ ਹੋ, ਕਿਉਂਕਿ ਇਸ ਦਰਬਾਰ ਦੇ ਉੱਤੇ ਬਹੁਤ ਜ਼ਿਆਦਾ ਸ਼ਾਂਤਮਈ ਮਾਹੌਲ ਹੈ ਤੇ ਬਹੁਤ ਹੀ ਸ਼ਾਂਤੀ ਇਸ ਦਰਬਾਰ ਦੇ ਉੱਤੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।